ਜੈ ਭੀਮ, ਜੈ ਭਾਰਤ। ਮੈਂ ਜੀ ਰੈਂਪੀ ਕੌਰ ਝੱਖੜਵਾਲਾ। ਪਰਸੋਂ ਜੋ ਪਿੰਡ Chandbhan, ਜ਼ਿਲ੍ਹਾ ਫਰੀਦਕੋਟ ਵਿੱਚ ਮਜ਼ਦੂਰਾਂ ਦੀ ਤੇ ਇੱਕ ਧਨਾਢ ਵਿਅਕਤੀ ਦੀ ਲੜਾਈ ਹੋਈ ਹੈ, ਜਿੱਥੇ ਕਿ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਇਹ ਮਸਲਾ, ਇਹ ਵਿਵਾਦ ਖੜ੍ਹਾ ਹੋਇਆ, ਜਿਹੜੀ ਘਟਨਾ ਬਹੁਤ ਹੀ ਨਿੰਦਣਯੋਗ ਹੈ। ਜੇ ਫਰੀਦਕੋਟ ਦਾ ਪ੍ਰਸ਼ਾਸਨ ਚਾਹੁੰਦਾ, ਮੌਕੇ ਤੇ ਪਹੁੰਚ ਕੇ ਇਹ ਲੜਾਈ ਹੈ, ਇਹ ਵਿਵਾਦ ਹੈ, ਮਿਟਾਇਆ ਜਾ ਸਕਦਾ ਸੀ, ਕਿਉਂਕਿ ਇਹ ਇੱਕ ਛੋਟੀ ਜਿਹੀ ਘਟਨਾ ਸੀ। ਇਸ ਨੂੰ ਐਸਡੀਐਮ, ਬੀਡੀਓ ਸਾਹਿਬ ਜਾ ਕੇ ਤੁਰੰਤ ਨਿਬੇੜ ਸਕਦੇ ਸੀ, ਪਰ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਇਹ ਇਸ਼ਾਰਿਆਂ ਤੇ ਚੱਲਦਾ ਐਮਐਲਏ ਦਿਆਂ ਤੇ। ਐਮਐਲਏ ਅਮੋਲਕ ਸਿੰਘ ਜੋ ਵੀ ਕਹਿੰਦਾ, ਉਹੀ ਕਰਦਾ ਪ੍ਰਸ਼ਾਸਨ। ਪ੍ਰਸ਼ਾਸਨ ਦਾ ਆਪਦਾ ਦਿਮਾਗ ਕੰਮ ਨਹੀਂ ਕਰ ਰਿਹਾ। ਹੋਰ ਵੀ ਕੰਮ ਹੈ, ਉਸ ਵੱਲ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ। ਜਿਹੜਾ ਜ਼ਿਲ੍ਹਾ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਐਡੇ ਐਡੇ ਵਿਵਾਦ ਖੜ੍ਹੇ ਕਰਦਾ ਹੈ, ਉਸ ਜ਼ਿਲ੍ਹੇ ਦਾ ਵਿਕਾਸ ਕਿਸ ਤਰੀਕੇ ਨਾਲ ਹੋਊਗਾ? ਇੱਕ ਪਾਸੇ ਗਰੀਬਾਂ ਤੇ ਨਜਾਇਜ਼ ਪਰਚੇ ਦਰਜ ਕੀਤੇ ਗਏ, ਦੇਸ਼ ਧਰੋਹ ਵਰਗੀਆਂ ਧਾਰਾਵਾਂ ਉਹਨਾਂ ਤੇ ਲਾ ਦਿੱਤੀਆਂ ਗਈਆਂ, ਪਰ ਇੱਕ ਪਾਸੇ ਪ੍ਰਸ਼ਾਸਨ ਦੇ ਨਾਲ ਖੜ੍ਹਾ ਬੰਦਾ ਧਨਾਢ ਗਮਦੂਰ ਸਿੰਘ ਸ਼ਰੇਆਮ ਗੋਲੀਆਂ ਚਲਾ ਰਿਹਾ। ਪ੍ਰਸ਼ਾਸਨ ਨੇ ਉਸ ਤੇ ਕਾਰਵਾਈ ਕਿਉਂ ਨਹੀਂ ਕੀਤੀ? ਕਿਉਂਕਿ ਉਹ ਐਮਐਲਏ ਦਾ ਬੰਦਾ ਹੈ। ਸ਼ਰੇਆਮ ਬੰਦਾ ਵੀਡੀਓ ਦੇ ਵਿੱਚ ਗੋਲੀਆਂ ਚਲਾ ਰਿਹਾ, ਮਜ਼ਦੂਰ ਰੋੜੇ ਚਲਾਉਂਦੇ ਦਿਸ ਗਏ, ਜਿੱਥੇ ਕਿ ਜਨਾਨੀਆਂ ਨੇ ਕੁਛ ਵੀ ਨਹੀਂ ਕਿਹਾ। ਜਨਾਨੀਆਂ ਤੇ ਵੀ ਪਰਚੇ ਦਰਜ ਕੀਤੇ ਗਏ, ਛੋਟੇ ਛੋਟੇ ਬੱਚੇ ਵੀ ਚੱਕੇ ਗਏ, ਪਰ ਬੱਚਿਆਂ ਨੂੰ ਸਵੇਰ 3 ਵਜੇ ਛੱਡ ਦਿੱਤਾ ਗਿਆ। ਨਜਾਇਜ਼ ਤੌਰ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਪਰਚੇ ਦਰਜ ਕੀਤੇ ਗਏ, ਪਰ ਗੋਲੀਆਂ ਚਲਾਉਣ ਵਾਲੇ ਬੰਦੇ ਤੇ ਕੋਈ ਹਜੇ ਤੱਕ ਕਾਰਵਾਈ ਨਹੀਂ ਕੀਤੀ ਗਈ। ਜਥੇਬੰਦੀ ਮੰਗ ਕਰਦੀ ਹੈ ਕਿ ਜੋ ਪ੍ਰਸ਼ਾਸਨ ਦੇ ਬਰਾਬਰ ਖੜ੍ਹਾ ਹੈ, ਮੋਢਿਆਂ ਤੇ ਖੜ੍ਹ ਕੇ ਗੋਲੀਆਂ ਸ਼ਰੇਆਮ ਚਲਾ ਰਿਹਾ ਬੰਦਾ ਧਨਾਢ, ਉਸ ਤੇ ਵੀ ਬਰਾਬਰ ਦੀ ਕਾਰਵਾਈ, ਜੋ ਧਾਰਾਵਾਂ ਮਜ਼ਦੂਰਾਂ ਤੇ ਨਜਾਇਜ਼ ਲਾਈਆਂ ਗਈਆਂ, ਉਸ ਬੰਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਕੱਲਾ ਗਰੀਬਾਂ ਤੇ ਹੀ ਪਰਚੇ ਦਰਜ ਕੀਤੇ ਗਏ ਤਾਂ ਜਥੇਬੰਦੀ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਤੇ ਜਿਹੜਾ ਆਉਣ ਵਾਲਾ ਸੰਘਰਸ਼ ਹੈ, ਜਥੇਬੰਦੀ ਵੱਲੋਂ ਪੂਰਾ ਜਿਹੜਾ ਤੇਜ਼ ਕੀਤਾ ਜਾਊਗਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਗਰੀਬਾਂ ਦਾ ਸਾਥ ਦਿਓ। ਜੈ ਭੀਮ, ਜੈ ਭਾਰਤ।